ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦਿਖਾਵਾਂਗੇ ਬਹੁਤ ਹੀ ਸੋਹਣਾ ਸਕੀਵੀ ਡਿਜ਼ਾਈਨ। ਇਹਦੇ ਲਈ ਕਿ ਆਪਾਂ ਬਾਰਡਰ ਬੁਣ ਲਾਂਗੇ। ਬਾਰਡਰ ਬੁਣਨ ਤੋਂ ਬਾਅਦ ਇੰਨਾ ਈਜ਼ੀ ਡਿਜ਼ਾਈਨ ਆ ਇਹ, ਤੁਹਾਨੂੰ ਬਹੁਤ ਹੀ ਆਸਾਨ ਹੋਊਗਾ ਬੁਣਨ ਦੇ ਵਿੱਚ। ਸਿੰਪਲ ਜਿਹਾ ਫੰਡਾ ਇਹਨਾਂ ਦਾ। ਤਿੰਨ ਕੁੰਡੇ ਤੁਸੀਂ ਪੁੱਠੇ ਪਾਉਂਗੇ ਤੇ ਇੱਕ ਕੁੰਡਾ ਤੁਸੀਂ ਸਿੱਧਾ ਉਤਾਰਨਾ ਧਾਗਾ ਪਿੱਛੇ ਕਰਕੇ। ਧਾਗਾ ਪਿੱਛੇ ਕਰੋਗੇ, ਫਿਰ ਧਾਗਾ ਅੱਗੇ ਕਰੋਗੇ, ਫਿਰ ਤਿੰਨ ਕੁੰਡੇ ਪੁੱਠੇ ਪਾਉਂਗੇ। ਉਸ ਤੋਂ ਬਾਅਦ ਤੁਸੀਂ ਫਿਰ ਧਾਗਾ ਪਿੱਛੇ ਕਰੋਗੇ, ਇੱਕ ਕੁੰਡਾ ਖਾਲੀ ਉਤਾਰ ਦੇਣਾ ਦੂਸਰੀ ਸਿਲਾਈ ਤੇ ਬਿਨਾਂ ਬੁਣੇ, ਧਾਗਾ ਅੱਗੇ ਕਰੋਗੇ, ਫਿਰ ਤਿੰਨ ਕੁੰਡੇ ਪੁੱਠੇ ਪਾਉਂਗੇ। ਇੱਦਾਂ ਪ੍ਰੋਸੈਸ ਚੱਲਣਾ। ਤਿੰਨ ਕੁੰਡੇ ਪੁੱਠੇ ਪਾ ਕੇ ਧਾਗਾ ਪਿੱਛੇ ਕਰੋ, ਖਾਲੀ ਕੁੰਡਾ ਉਤਾਰ ਲਓ, ਫਿਰ ਧਾਗਾ ਅੱਗੇ ਕਰਕੇ ਫਿਰ ਤਿੰਨ ਕੁੰਡੇ ਪੁੱਠੇ। ਇੱਦਾਂ ਹੀ ਸਾਰਾ ਬਣਾਉਣਾ। ਜਿਹੜੀ ਬੈਕ ਸਾਈਡ ਆ ਇਹਦੀ, ਬੈਕ ਸਾਈਡ ਸਾਰੀ ਦੀ ਸਾਰੀ ਪੁੱਠੀ ਸਿਲਾਈ ਪਾਉਣੀ ਆ। ਫਰੰਟ ਬੈਕ ਸਾਈਡ ਤੋਂ ਵੀ ਬਹੁਤ and neat and clean design ਬਣਦਾ ਆ। ਬੈਕ ਸਾਈਡ ਆ ਤੁਹਾਨੂੰ ਦਿਖਾ ਰਹੇ ਆ, ਤੇ ਫਰੰਟ ਸਾਈਡ ਤਾਂ ਸੋਹਣਾ ਡਿਜ਼ਾਈਨ ਬਣਦਾ ਹੀ ਆ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋਣ ਵਾਲਾ ਡਿਜ਼ਾਈਨ ਆ। ਬਹੁਤ ਹੀ ਸੋਹਣਾ ਡਿਜ਼ਾਈਨ। ਇਹਦੀ ਤੁਸੀਂ ਕੋਟੀ ਬਣਾ ਸਕਦੇ ਹੋ, ਸਕੀਵੀ ਬਣਾ ਸਕਦੇ ਹੋ, ਕੁਝ ਵੀ ਬਣਾ ਸਕਦੇ ਹੋ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਿਓ।